ਪੰਜਾਬ ਸਰਕਾਰ ਮੁਰਦਾਬਾਦ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ, ਸਾਬਕਾ ਸਰਪੰਚ ਜੀਵਨ ਸਿੰਘ ਵਾਲਾ ਪਿੰਡ ਹੈ ਜੀ।
ਮਾਮਲਾ ਕੀ ਹੈ? ਤੁਸੀਂ ਧਰਨਾ ਪ੍ਰਦਰਸ਼ਨ ਕਰਿਆ ਬੀਡੀਓ ਬਲਾਕ ਮੂਹਰੇ, ਕਿੱਥੇ ਧਰਨਾ ਹੋ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਮਾਮਲਾ ਇਹ ਹੈ ਜੀ, ਪੰਚਾਇਤੀ ਇਲੈਕਸ਼ਨ ਚੱਲ ਰਹੇ ਹੈਗੇ, ਐਨਓਸੀ 3 ਦਿਨ ਹੋ ਗਏ ਲੋਕਾਂ ਨੂੰ ਖੱਜਲ ਖਵਾਰ ਹੁੰਦਿਆਂ ਨੂੰ ਤੇ ਦੇ ਨਹੀਂ ਰਹੇ। ਸਾਡੇ ਪਿੰਡੋਂ ਅਸੀਂ ਸਰਪੰਚੀ ਦੇ ਕਾਗਜ਼ ਭਰੇ ਆ ਤੇ ਤਿੰਨ ਵਾਰੀ ਫਾਰਮ ਦੇਤੇ ਅੰਦਰ, ਤਿੰਨੇ ਵਾਰੀ ਫਾਰਮ ਕਹਿੰਦੇ ਵੀ ਇੱਥੇ ਤਾਂ ਗਵਾਚ ਗਏ, ਇੱਥੇ ਆ ਨਹੀਂ ਰਹੇ। ਅੰਦਰ ਜਾ ਜਾ ਆਮ ਆਦਮੀ ਪਾਰਟੀ ਦੇ ਲੀਡਰ ਆ ਕੁਝ ਅੰਦਰ ਬੈਠੇ ਰਹਿੰਦੇ ਹੈਗੇ ਤੇ ਜਿਹੜੇ ਦੇ ਆਪਦੇ ਚੋਇਸ ਵਾਲੇ ਬੰਦੇ ਦੇ ਦੇਣੇ ਆ ਦੇ ਦਿੰਦੇ ਹੈਗੇ, ਨਹੀਂ ਉਹ ਅੰਦਰ ਹੀ ਰੱਖੀ ਬੈਠੇ ਆ। ਆਹ ਦੇਖੋ, ਅੱਜ ਸ਼ਾਮ ਦੇ 5:30, 5:45 ਹੋ ਗਏ, ਸਵੇਰ ਦੇ ਆਏ ਆ ਤੇ ਤਿੰਨ ਚਾਰ ਵਾਰ ਅਪਰੋਚ ਕੀਤੀ ਆ, ਕੋਈ ਸੁਣਵਾਈ ਨਹੀਂ ਗੀ। ਰੰਗਲੇ ਪੰਜਾਬ ਦੇ ਰੰਗ ਦੇਖ ਲਓ ਕਿੱਦਾਂ ਦੇ ਚੜ ਰਹੇ ਆ।
ਨਹੀਂ, ਅੱਜ ਤਾਂ ਛੁੱਟੀ ਸੀਗੀ, ਅੱਜ ਫੇਰ ਵੀ ਦੇ ਰਹੇ ਸੀ?
ਹਾਂ, ਐਨਓਸੀ ਦੇ ਰਹੇ ਸੀ।
ਸਾਰਾ ਮਿਲਦਾ ਜੀ।
ਐਨਓਸੀ ਮਿਲੀ ਜਾਂਦੀਆਂ ਸੀਗੀਆਂ, ਮਿਲਦੀਆਂ ਆਪਦੇ ਚੋਇਸ ਵਾਲੇ ਬੰਦਿਆਂ ਨੂੰ ਆਂਗੇ। ਅਸੀਂ ਅਪਰੋਚ ਵੀ ਕੀਤੀ, ਆਮ ਆਦਮੀ ਪਾਰਟੀ ਦੇ ਅੰਦਰ ਲੀਡਰ ਬੈਠੇ ਸੀਗੇ ਤੇ ਵੀ ਸਾਨੂੰ ਵੀ ਦਿੱਤੀ ਜਾਵੇ ਐਨਓਸੀ।
ਉਹਨਾਂ ਦੇ ਲਈ ਗਈ।
ਚਲੋ ਜੋ ਇਲੈਕਸ਼ਨ ਆ, ਹਾਰ ਜਿੱਤ ਦਾ ਕਰਮਾਂ ਦੇ ਹੈਗੇ।
ਅਸੀਂ ਕੱਲ ਨੂੰ
ਇਲੈਕਸ਼ਨ ਤਾਂ ਹੋਣੇ ਚਾਹੀਦੇ ਹੈਗੇ, ਪਰ ਜਿਹੜੀ ਸਰਕਾਰ ਤੋਂ ਉਮੀਦ ਸੀ ਉਹ ਸੋਚੀ ਵੀ ਨਹੀਂ ਗੀ ਵੀ ਉਹ ਇਦਾਂ ਦਾ ਕਰਨਗੇ। ਬਦਲਾਅ ਦੇ ਰੰਗ ਹੀ ਆ, ਨਿੱਤ ਨਵੇਂ ਰੰਗ ਦੇਖਦੇ ਆ।
ਤੁਸੀਂ ਕਿਹੜੇ ਸਰਪੰਚ ਦੀ ਲੈਂਦੇ ਸੀਗੇ ਐਨਓਸੀ?
ਚਮਕੌਰ ਸਿੰਘ ਆ ਜੀ ਮੁੰਡਾ, ਇਹ ਜੀਵਨ ਸਿੰਘ ਵਾਲੇ ਤੋਂ, ਇਹਦੀ ਐਨਓਸੀ ਅਪਲਾਈ ਕੀਤੀ ਸੀ। ਤਿੰਨ ਵਾਰ ਅਪਲਾਈ ਕਰ ਚੁੱਕੇ ਆ, ਇੱਕ ਵਾਰ ਵੀ ਨਹੀਂ।
ਹੁਣ ਮੰਗ ਕੀ ਕਰਦੇ ਹੋ?
ਮੰਗ ਤਾਂ ਇਹੀ ਕਰਦੇ ਆ ਵੀ ਸਾਨੂੰ ਐਨਓਸੀ ਦਿੱਤੀ ਜਾਵੇ ਤਾਂ ਕਿ ਅਸੀਂ ਆਪਦੇ ਫਾਈਲ ਅਪਲਾਈ ਕੀਤੀ ਹੁੰਦੀ, ਨਹੀਂ ਅਸੀਂ ਧਰਨਾ ਪ੍ਰਦਰਸ਼ਨ ਪਿੰਡ ਜਾ ਕੇ ਹੋਰ ਕਰਾਂਗੇ। ਸਾਡੀ ਕੋਈ ਸੁਣਵਾਈ ਨਹੀਂ, ਖੱਜਲ ਖਵਾਰੀ ਆ, ਬਗੈਰ ਮਤਲਬ ਟੌਰਚਰ ਕੀਤਾ ਜਾ ਰਿਹਾ ਹੈਗਾ, ਦਿਮਾਗ ਪਰੇਸ਼ਾਨ ਕਰਦੇ ਹੈਗੇ। ਇਦਾਂ ਨਾਲ ਪਰੇਸ਼ਾਨੀਆਂ ਨਾਲ ਕੋਈ ਨਹੀਂ ਹੋਣ ਵਾਲਾ।
ਨਹੀਂ ਦਿੱਤਾ ਫਿਰ ਅਗਲਾ ਸੰਘਰਸ਼?
ਪਿੰਡ ਧਰਨਾ ਤੇ ਪਿੰਡ ਜਾ ਕੇ ਪ੍ਰੋਗਰਾਮ ਲੀਕਦੇ ਆਂਗੇ ਤੇ ਲੋਕਾਂ ਨੂੰ ਦੱਸਦੇ ਆਂ ਵੀ ਆਹ ਪ੍ਰੋਗਰਾਮ ਆ ਤੇ ਲਗਭਗ ਧਰਨਾ ਤਾਂ ਪੱਕਾ ਹੀ ਹੈਗਾ।
ਕੀ ਨਾਂ ਤੁਹਾਡਾ?
ਬਲਵੰਤ ਸਿੰਘ ਜੀ।
ਇਹ ਕੀ ਮਾਮਲਾ ਹੈ? ਤੁਸੀਂ ਧਰਨਾ ਪ੍ਰਦਰਸ਼ਨ ਕਰਿਆ ਕੀ?
ਮਾਮਲਾ ਇਹ ਆਪਣੇ ਤਿੰਨ ਵਾਰਡਾਂ 'ਚ ਸੰਮਤੀ ਨਾਲ ਮੈਂਬਰ ਚੁਣੇ ਗਏ ਸੀ।
ਹਾਂ।
ਉਹਨਾਂ ਨੇ ਐਨਓਸੀ ਨਹੀਂ ਮਿਲ ਰਹੀ, ਦੋ ਦੋ ਵਾਰੀ ਕਾਗਜ਼ ਭਰਤੇ। ਇੱਕ ਨਾਲ ਸਰਪੰਚ ਆ ਸਾਡੇ ਆਪਣੇ, ਉਹਦੀ ਵੀ ਦੋ ਦੋ ਵਾਰੀ ਕਾਗਜ਼ ਭਰਤੇ, ਐਨਓਸੀ ਨਹੀਂ ਮਿਲ ਰਹੀ। ਤੇ ਆਮ ਪਾਰਟੀ ਦੇ ਜਦ ਧੱਕਾ ਕਰੀ ਜਾਂਦੇ ਨਾ, ਬਰਾਬਰ ਕੋਲੇ ਬਹਿ ਕੇ ਕਾਗਜ਼ ਫਾਈਲਾਂ ਦੱਬੀ ਜਾਂਦੇ ਨੇ। ਦੋ ਤਿੰਨ ਦਿਨ ਹੋ ਗਏ ਡਿੱਕੀ ਜਾਂਦੇ ਨੂੰ ਤੇ ਕਹਿੰਦੇ ਸਾਡੇ ਤੁਹਾਡਾ ਨੰਬਰ ਹੀ ਨਹੀਂ ਆਇਆ, ਤੁਹਾਡੀ ਫਾਈਲ ਹੀ ਨਹੀਂ ਆਈ।
ਅੱਜ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੰਗ ਇਹ ਤਾਂ ਕਰਦੇ ਆ ਵੀ ਸਾਨੂੰ ਸਾਡੇ ਕਾਗਜ਼ ਕਲੀਅਰ ਹੋਣੇ ਚਾਹੀਦੇ ਨੇ, ਸਾਨੂੰ ਐਨਓਸੀ ਮਿਲਣੀ ਚਾਹੀਦੀ।
ਤੁਹਾਡਾ?
ਮੇਰਾ ਨਾਮ ਖੁਸ਼ਦੀਪ ਸਿੰਘ ਹੈ ਜੀ, ਜੀਵਨ ਸਿੰਘ ਵਾਲੇ ਤੋਂ ਪਿੰਡ ਤੋਂ।
ਕੀ ਮਾਮਲਾ ਸੀ, ਤੁਸੀਂ ਧਰਨਾ ਪ੍ਰਦਰਸ਼ਨ ਕਰਿਆ ਅੱਜ?
ਅਸੀਂ ਇਹ ਮਾਮਲਾ ਸੀ, ਸਾਨੂੰ 3 ਦਿਨ ਹੋ ਗਏ ਸਰ ਇੱਥੇ ਵੀ ਭਟਕਦੇ ਫਿਰਦਿਆਂ ਨੂੰ। ਸਾਡੇ ਤਿੰਨ ਵਾਰੀ ਅਸੀਂ ਫਾਰਮ ਜਮ੍ਹਾਂ ਕਰਾਤੇ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਆਮ ਆਦਮੀ ਦੇ ਲੀਡਰ ਪਿੱਛੋਂ ਦੀ ਆ ਕੇ ਫਾਰਮ ਫੜ ਕੇ ਲਿਜਾਈ ਜਾਂਦੇ ਆ। ਅੰਦਰ ਵੀ ਲੀਡਰ ਆਪਦਾ ਕਬਜ਼ਾ ਕਰੀ ਬੈਠੇ ਆ, ਆਪ ਖੁਦ ਆ ਕੇ ਇੱਥੇ ਆਪਦੀਆਂ ਜਿਹੜੇ ਐਨਓਸੀ ਆ ਉਹ ਲਿਜਾ ਰਹੇ ਆ ਆਪਦੇ ਹਨਾ ਲੀਡਰ ਨਾਲ ਲਿਆ ਲਿਆ ਕੇ।
ਅੱਜ ਛੁੱਟੀ ਸੀ, ਫੇਰ ਵੀ ਲਈ ਗਈ ਹੈ ਦੋ?
ਹਾਂ, ਫਿਰ ਵੀ ਲਈ ਗਈ ਆ ਸਰ। ਅੰਦਰ ਸਾਨੂੰ ਕੋਈ ਜਾਣ ਨਹੀਂ ਦਿੱਤਾ ਜਾ ਰਿਹਾ, ਠੀਕ ਹੈ ਨਾ ਜੀ। ਤਿੰਨ ਵਾਰੀ ਫਾਰਮ ਫੜਵਾਤੇ, ਅੱਜ ਫਿਰ ਅਸੀਂ ਫਾਰਮ ਫੜਾਉਣੇ ਸੀ, ਉਹ ਵੀ ਸਾਡੇ ਵਾਪਸ ਕਰ ਦਿੱਤੇ ਗਏ, ਠੀਕ ਹੈ ਜੀ। ਇਹਦੇ ਵਿੱਚ ਵਾਰੇ-ਵਾਰ ਸਾਡੇ ਨਾਲ ਆਈਂ ਹੋ ਰਿਹਾ, 3 ਦਿਨ ਹੋ ਗਏ ਸਰ ਸਾਨੂੰ ਆਈਂ ਭਟਕਦੇ ਫਿਰਦਿਆਂ ਨੂੰ।
ਅਸੀਂ ਬਾਹਰ ਖੜੇ ਸੀ ਤੇ ਮਗਰ ਦੀ ਸਾਰੀ ਟੀਮ ਜਿਹੜੀ ਅੰਦਰ ਬੈਠੀ ਸੀ, ਸਾਰੀ ਟੱਪ ਭੱਜ ਗਈ ਸਰ, ਤੇ ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ ਇੱਥੇ। ਐਨਓਸੀ ਲੈਣ ਲਈ ਕੱਲ ਹੈ ਸਾਨੂੰ ਆਏ ਸੀ ਕੱਲ ਮਿਲ ਜੂਗੀ, ਪਰਸੋਂ ਮਿਲ ਜੂਗੀ, ਸਾਨੂੰ ਐਨਓਸੀ ਨਹੀਂ ਮਿਲ ਰਹੀ ਬਿਲਕੁਲ ਵੀ ਇੱਥੋਂ।
ਹੁਣ ਮੰਗ ਕੀ ਹੈ ਤੁਹਾਡੀ?
ਮੰਗ ਸਾਡੀ ਇਹ ਹੈ ਵੀ ਐਨਓਸੀ ਸਾਨੂੰ ਦਿੱਤੀ ਜਾਵੇ। ਮੇਰੇ ਚਾਚਾ ਜੀ ਸਰਪੰਚ ਦੀ ਇਲੈਕਸ਼ਨ ਲੜ ਰਹੇ ਸੀ, ਜਿਹਦੇ ਕਰਕੇ ਸਾਨੂੰ ਐਨਓਸੀ ਚਾਹੀਦੀ ਆ, ਠੀਕ ਹੈ ਜੀ। ਜਿਹੜੇ ਦੂਸਰੇ ਵਿਰੋਧ ਪਾਰਟੀ ਲੀਡਰ ਆ, ਉਹ ਸਾਨੂੰ ਐਨਓਸੀ ਲੈਣ ਨਹੀਂ ਦੇ ਰਹੇ।
ਤੇ ਜੇ ਨਹੀਂ ਹੋਣਾ, ਅਗਲਾ ਕਰੋ ਕੀ ਹੋਊ ਤੁਹਾਡਾ?
ਸਾਡਾ ਇਹੀ ਧਰਨਾ ਜੀ, ਸਾਡਾ ਧਰਨਾ ਲੱਗੂਗਾ ਜੀ ਪਿੰਡ ਵੀ, ਧਰਨਾ ਲਾਵਾਂਗੇ। ਜਿੰਨੇ ਸਾਰੇ ਪਿੰਡ ਦੇ ਲੋਕ ਆ ਜਿਹੜੇ ਸਾਡੇ ਨਾਲ ਖੜੇ ਆ, ਉਹ ਸਾਰੇ ਇਕੱਠੇ ਹੋ ਕੇ ਧਰਨਾ ਪ੍ਰਦਰਸ਼ਨ ਕਰਾਂਗੇ ਜੀ। ਆਪਦਾ ਸਾਨੂੰ ਐਨਓਸੀ ਚਾਹੀਦੀ ਚਾਹੀਦੀ।